ਨਾ ਕਿ ਮੈਂ ਸੰਗਰੂਰ ਹੁੰਦਾ ਸੀ ਇਨਸਪੈਕਟਰ ਉਦੋਂ ਤੇ ਮੇਰੇ ਨਾਲ ਇੱਕ ਹੋਰ ਮੈਂ ਸਿਟੀ ਸੀਗਾ ਇੱਕ ਇੱਕ ਇਨਸਪੈਕਟਰ ਸਦਰ ਸੀਗਾ ਤੇ ਸਾਡੇ ਅ ਦੋਸਤ ਸੀਗੇ ਇਕੱਠੇ ਰਹਿੰਦੇ ਸੀ ਪੁਲਸ ਲਾਈਨ ਦੇ ਵਿੱਚ ਅਸੀਂ ਅਸੀਂ ਪੁਲਸ ਲਾਈਨ ਚ ਸਵੇਰੇ ਸੈਰ ਸ਼ੁਰੂ ਕਰਨੀ ਜਿਮ ਜਮ ਸੀਗਾ ਉੱਥੇ ਤੇ ਇੱਕ ਸਾਡਾ ਡੀਐਸਪੀ ਸਾਹਿਬ ਜੀਗਾ ਉਹਦਾ ਨਾਂ ਰੱਖਿਆ ਹੋਇਆ ਸੀ ਮੁਹੰਮਦ ਸ਼ਰੀਕ ਉਹਦੀ ਸ਼ਕਲ ਵੀ ਮੁਹੰਮਦ ਸ਼ਰੀਕ ਉਹ ਸੀ ਦਾੜੀ ਕੱਤਕੁੱਤ ਕੱਢ ਕੇ ਰਹਿੰਦਾ ਸੀ ਤਾਂ ਗਾਣੇ ਵੀ ਪੁਰਾਣੇ ਸੁਣਦਾ ਹੁੰਦਾ ਸੀ ਮਮਨਤ ਸਿੰਘ ਦੇ ਆਪਣੇ ਚਮਕੀਲੇ ਦੇ ਦਦਾਰ ਸੰਧੂ ਦੇ ਹੈਨਾ ਤਾਂ ਇੱਕ ਦਿਨ ਅਸੀਂ ਚੰਡੀਗੜ੍ਹ ਮੀਟਿੰਗ ਸੀਗੀ ਤੇ ਮੀਟਿੰਗ ਤੋਂ ਵਾਪਸ ਆਏ ਤਾਂ ਉਹ ਅਸੀਂ ਤਾਂ ਟੱਲਦੇ ਸੀਗੇ ਵੀ ਇਹ ਹੁਣ ਡਰਿੰਕ ਕਰੂਗਾ ਜ਼ਿਆਦਾ ਮੈਂ ਤਾਂ ਕਿ ਮੇਰਾ ਪਤਾ ਨਹੀਂ ਸੀ ਵੀ ਪੀ ਲੈਂਦਾ ਉਹ ਦਾ ਜਿਹੜਾ ਮੇਰਾ ਸਾਥੀ ਸੀਗਾ ਐਸ ਐਚਓ ਹਾਂਜੀ ਉਹ ਉਹਦਾ ਪਤਾ ਸੀ ਪੀ ਲੈਂਦਾ ਹੈਨਾ ਜਦੋਂ ਡਿਪਟੀ ਸਾਹਿਬ ਨੇ ਤਾਂ ਸਾਨੂੰ ਬਿਠਾ ਲਿਆ ਗੱਡੀ ਦੇ ਨਾਲ ਪਹਿਲਾਂ ਤਾਂ ਅਸੀਂ ਟਲੇ ਕਹਿੰਦਾ ਬਾਈ ਆਰਡਰ ਨਾਲ ਹੀ ਚਲੋਂਗੇ ਇਕੱਠੇ ਚਲੋ ਅਸੀਂ ਬਹਿ ਗਏ ਸੀ ਬਹਿ ਗਏ ਜੀਰਖਪੁਰ ਟੱਪੇ ਦੀ ਉਹਨਾਂ ਨੇ ਪੈਗ ਲਾਉਣਾ ਸ਼ੁਰੂ ਕਰਤਾ ਗੱਡੀ 'ਚ ਰੱਖਦੇ ਹੁੰਦੇ ਸੀ ਆਦਿ ਨੇ ਤੇ ਉਹਨੂੰ ਵੀ ਲਾਉਣੀ ਸ਼ੁਰੂ ਕਰਤੇ ਉਹਨਾਂ ਦੇ ਗਾਣੇ ਉਹਦਾ ਗਾਣਾ ਬੜਾ ਇੱਕ ਉਹਨੂੰ ਵਧੀਆ ਲੱਗਦਾ ਸੀਗਾ ਘਗਰੇ ਦੀਵੇ ਲਾਉਣ ਭਿੱਜ ਗਈ ਹੈਨਾ ਸ਼ਾਹ ਦੀਦਾਰ ਸੰਧੂ ਦਾ ਸੀਗਾ ਪਤਾ ਨਹੀਂ আচ্ছা ਉਹਦੀ ਉਹ ਡਿਪਟੀ ਸਾਹਿਬ ਸ਼ਰਾਬੀ ਹੋ ਗਏ ਪੂਰੇ ਗਨ ਮੈਨੂੰ ਕਹਿਣ ਵੀ ਉਹ ਕਿਸਤਾ ਹੁੰਦੀ ਸੀ ਉਦੋਂ ਵੀ ਆ ਗਾਣਾ ਦੁਆਰਾ ਲਾ ਘਗਰੇ ਦੀਵੇ ਲਾਉਣ ਭੇਜ ਗਈ ਉਹ ਜਦੋਂ ਮੁੱਖਿਆਰੇ ਗਾਣਾ ਦੁਆਰਾ ਫੇਰ ਘਗਰੇ ਦੀਵੇ ਲਾਉਣ ਭੇਜ ਗਈ ਨਾਲ ਹੀ ਡਿਪਟੀ ਸਾਹਿਬ ਬੜਕਾ ਮਾਰਨ ਘਗਰੇ ਦੀ ਲਾਉਣ ਭੇਜ ਗਈ ਓਏ ਅੱਛਾ ਇਨੀ ਦੇਰ ਤੱਕ ਨਹੀਂ ਲਾਉਣ ਹੀ ਭੇਜੀ ਗੱਲ ਸੁਣੋ ਅੱਜ ਆ ਜੀ ਉਹ ਚਲੋ ਅਸੀਂ ਸੁੱਕੀ ਦਾ ਸੀ ਮਤਲਬ ਕਹਿੰਦਾ ਅਰਦਾਸਾਂ ਕਰਦੇ ਕਰਦੇ ਜੀ ਪਹੁੰਚ ਗਏ ਪਹੁੰਚ ਗਏ ਤੇ ਮੇਰੇ ਵਾਲਾ ਸਾਥੀ ਸੀਗਾ ਨਾਲ ਐਸਚੋਪ ਜਰਾ ਉਹਨਾਂ ਨੇ ਟੈਲੀ ਕਰਤਾ ਹਾਂ ਤਾਂ ਅਗਲੇ ਦਿਨ ਅਸੀਂ ਗਰਾਊਂਡ ਚ ਜਾਣਾ ਹੁੰਦਾ ਸੀਗਾ ਸਵੇਰੇ ਗਰਾਊਂਡ 'ਚ ਨਹੀਂ ਆਇਆ ਉਹ ਤੇ ਮੈਂ ਉਹਨੂੰ ਫੋਨ ਕੀਤਾ ਮੈਂ ਕਿਵੇਂ ਆ ਉਹ ਉੱਠਿਆ ਮੈਨੂੰ ਪਤਾ ਹੈ ਮੇਰੇ ਫੋਨ ਤੇ ਉੱਠਿਆ ਹੋਣਾ ਤੇ ਮੈਂ ਕਿਹਾ ਲੈ ਆਇਆ ਨਹੀਂ ਅੱਜ ਕਹਿੰਦਾ ਘੱਗਰੇ ਦੀ ਲਾਉਣ ਜਾਦੀ ਭੇਜੀ ਕਹਿੰਦਾ ਹੁਣ ਸੁਖੂ ਵੀ ਫੇਰ ਹੀ ਆਉਂਗਾ ਮੈਂ ਕਹਿੰਦਾ ਦੁਪਹਿਰ ਤੱਕ ਸੁਖੂ ਘੱਗਰੇ ਦੀ ਲਾਉਣ ਕਹਿੰਦਾ ਫੇਰ ਹੀ ਆਉਂਗਾ ਤੋਂ ਬਾਅਦ